ਕਿਸਾਨ ਭਰਾਵੋ, ਨਰਮੇ ਦੇ ਵਿੱਚ ਇੱਕ ਜ਼ਰੂਰੀ ਕਾਰਵਾਈਆਂ ਦੇ ਤਹਿਤ ਤਾਕਤ ਵਾਲੀਆਂ ਸਪਰੇਆਂ ਦੇਖੋ। ਨਾਈਟ੍ਰੋਜਨ ਹੈ, ਫਾਸਫੋਰਸ ਹੈ, ਪੋਟਾਸ ਹੈ, ਸਲਫਰ ਹੈ, ਜ਼ਿੰਕ ਹੈ, ਬੋਰਨ ਹੈ, ਮੈਗਨੀਸ਼ੀਅਮ, ਬਾਕੀ ਛੱਡ ਦਿਓ, ਠੀਕ ਹੈ। ਜਿੰਨੇ ਵੀ ਨਿਊਟ੍ਰੀਐਂਟ ਬਚੇ, ਇਹਨਾਂ ਨਿਊਟ੍ਰੀਐਂਟ 'ਤੇ ਆਪਾਂ ਨੇ ਦੇਖਣਾ ਹੈਗਾ ਕਿ ਆਪਾਂ ਸਪਰੇਹਾਂ ਦੇ ਵਿੱਚ ਕੀ ਦੇ ਸਕਦੇ ਹਾਂ ਤੇ ਆਪਾਂ ਥੱਲੇ ਕੀ ਪਾ ਸਕਦੇ ਹਾਂ। ਕੱਲੇ ਕੱਲੇ ਨੂੰ ਮੈਂ ਡਿਸਕਸ ਕਰਾਂਗਾ, ਤੁਸੀਂ ਨੋਟ ਕਰ ਲੈਣਾ, ਆਪਣੇ ਖੇਤ ਦੇ ਵਿੱਚ ਪਰਖ ਲੈਣਾ, ਵਰਤ ਲੈਣਾ, ਸੰਭਾਲ ਕਰ ਲੈਣਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਵਰਤਣਾ ਤੇ ਹੋਰ ਵੀਰਾਂ ਨੂੰ ਵੀ ਦੱਸਣਾ। ਨਾਈਟ੍ਰੋਜਨ ਕੀ ਕਰਦਾ? ਪੱਤਿਆਂ ਦੇ ਵਿੱਚ ਰਸ ਭਰਦਾ, ਪੱਤਿਆਂ ਬੂਟੇ ਦਾ ਫੈਲਾਅ ਹੁੰਦਾ ਸਾਰੀਆਂ ਡਾਇਰੈਕਸ਼ਨ ਦੇ ਵਿੱਚ, ਜੜ੍ਹਾਂ ਦਾ ਵੀ ਵਿਕਾਸ ਕਰੂਗਾ ਥੋੜ੍ਹਾ ਬਹੁਤ, ਜਦੋਂ ਜੜ੍ਹਾਂ ਦਾ ਵਿਕਾਸ ਹੋ ਰਿਹਾ ਹੁੰਦਾ ਉਸ ਸਮੇਂ ਜੇਕਰ ਮਿਲਦੀ ਹੈਗੀ ਆ। ਅਤੇ ਨਾਈਟ੍ਰੋਜਨ ਇਕੱਲੀ ਯੂਰੀਆ ਤੋਂ ਨਹੀਂ ਮਿਲਦੀ ਹੈਗੀ, ਇਹ ਨਹਿਰੀ ਪਾਣੀ ਤੋਂ ਵੀ ਮਿਲਦੀ ਹੈਗੀ ਹੈ। ਤੁਸੀਂ ਖੇਤ ਦੇ ਵਿੱਚ ਕੋਈ ਅਵਸ਼ੇਸ਼ ਵਾਹੁਣੇ ਹੈਗੇ ਆ, ਤੁਹਾਡੇ ਨਦੀਨਾਂ ਤੋਂ ਵੀ ਮਿਲ ਸਕਦੀ ਹੈ, ਤੁਹਾਡੇ ਵਰਖਾ ਦੇ ਪਾਣੀ ਤੋਂ ਵੀ ਮਿਲ ਸਕਦੀ ਹੈਗੀ ਹੈ, ਅਤੇ ਹੋ ਸਕਦਾ ਰੂੜੀ ਵਗੈਰਾ ਯੂਜ਼ ਕਰਦੇ ਹੋ ਤਾਂ ਉੱਥੋਂ ਵੀ ਮਿਲਦੀ ਹੈਗੀ ਹੈ। ਤਾਂ ਜਿਸ ਖੇਤ ਦੇ ਵਿੱਚ ਇਹਦੀ ਘਾਟ ਆ ਰਹੀ ਹੈ, ਘਾਟ ਕਿੱਥੇ ਆ ਰਹੀ ਹੈ? ਐਡਾ ਵੱਡਾ ਬੂਟਾ ਹੈਗਾ ਤਾਂ ਨਿਚਲੇ ਪੱਤੇ ਪੀਲੇ ਪੈ ਰਹੇ, ਤਾਂ ਮਤਲਬ ਘਾਟ ਆਉਣੀ ਸ਼ੁਰੂ ਹੋ ਗਈ, ਨਵੇਂ ਪੱਤਿਆਂ ਦੇ ਵਿੱਚ ਉਹ ਸ਼ਿਫਟ ਹੋਣੀ ਸ਼ੁਰੂ ਹੋ ਗਈ, ਤਾਂ ਪੁਰਾਣੇ ਪੱਤਿਆਂ ਦੇ ਵਿੱਚ ਘਾਟ ਆਊਗੀ। ਤਾਂ ਜਿੱਥੇ ਵੀ ਇਹਨਾਂ ਦੀ ਸਮੱਸਿਆ ਹੈਗੀ ਆ, ਤਾਂ ਇਹਦੇ ਦੋ ਤਰੀਕਿਆਂ ਨਾਲ ਪੂਰਾ ਕੀਤਾ ਜਾ ਸਕਦਾ। ਨਰਮੇ ਦੇ ਵਿੱਚ ਹਲਕੀ ਡੋਜ਼ ਦੇਣੀ ਆ, ਪ੍ਰਤੀ ਕਨਾਲ ਦੋ ਕਿਲੋ ਯੂਰੀਆ ਮੈਕਸੀਮਮ ਛਿੱਟਾ ਮਾਰਨਾ, ਪ੍ਰਤੀ ਏਕੜ ਦੋ ਕਿਲੋ ਬਰੀਕ ਯੂਰੀਆ ਦਾ ਸਪਰੇਅ ਹੋ ਸਕਦਾ, ਬਸ ਨਾਈਟ੍ਰੋਜਨ ਕੰਮ ਖਤਮ। ਫਾਸਫੋਰਸ ਆ ਗਿਆ, ਫਾਸਫੋਰਸ ਦੇ ਨਾਲ ਜੜ੍ਹਾਂ ਦਾ ਵਿਕਾਸ ਹੁੰਦਾ, ਇਹ ਵੀ ਨਿਊਕਲਿਕ ਐਸਿਡ ਦੇ ਬਣਨ ਦੇ ਵਿੱਚ ਮਦਦ ਕਰਦਾ ਹੈਗਾ, ਛਟੀ ਨੂੰ ਮੋਟਾ ਕਰਨ ਦੇ ਵਿੱਚ ਵੀ ਕੰਮ ਮਦਦ ਕਰਦਾ। ਛਟੀ ਦੇ ਵਿੱਚ ਇੱਕ ਪਾਈਪ ਹੁੰਦੀ ਚਿੱਟੇ ਰੰਗ ਦੀ, ਜ਼ਾਈਲਮ ਫਲੋਇਮ, ਉਹਦੇ ਵਿੱਚ ਜਿਹੜਾ ਮਟੀਰੀਅਲ ਉੱਪਰ ਨੂੰ ਫਲੋ ਕਰਦਾ ਉਹਦਾ ਸਾਈਜ਼ ਬਣਾਉਣ ਦਾ ਵੀ ਕੰਮ ਕਰਦਾ ਹੈਗਾ। ਜਿੰਨੀਆਂ ਬਡਸ ਸੰਪੋੜੀਆਂ ਲੱਗਣਾ, ਜਿਹਦੀਆਂ ਛਟੀਆਂ 'ਤੇ ਟੀਂਡੇ ਲੱਗਦੇ ਆ, ਨਰਮੇ ਦਾ ਬੂਟਾ ਉਹਦੀ ਇੱਕ ਛਟੀ ਇੱਧਰ ਨੂੰ ਜਾ ਰਹੀ ਹੈਗੀ ਹੈ ਬ੍ਰਾਂਚ, ਉਹਦੇ ਤਿੰਨ ਟੀਂਡੇ ਆ, ਪੰਜ ਟੀਂਡੇ ਆ, ਉਹ ਬ੍ਰਾਂਚਾਂ ਨੂੰ ਬਣਾਉਣ ਦਾ ਕੰਮ ਵੀ ਫਾਸਫੋਰਸ ਕਰਦਾ, ਬਡਿੰਗ ਵੀ ਇਹੀ ਕਰਦਾ ਹੈਗਾ। ਜੇਕਰ ਇਹਦੀ ਕਮੀ ਆਉਂਦੀ ਹੈਗੀ ਤਾਂ ਫਿਰ ਫੁੱਲ ਬੂਟੀ ਡਿੱਗਣ ਦੀ ਵੀ ਕਮੀ ਆ ਸਕਦੀ ਹੈ। ਆਪਾਂ ਨੂੰ ਬਿਜਾਈ ਕਰਨਾ ਚਾਹੀਦਾ ਸੀਗਾ, ਬਿਜਾਈ ਦੇ ਸਮੇਂ ਨਰਮੇ ਦੇ ਨਾਲ, ਨਰਮੇ ਤੁਸੀਂ ਇੱਕੋ ਲਾਈਨ ਦੇ ਵਿੱਚ ਨਰਮਾ ਬਿਜਾਈ ਹੋ ਰਿਹਾ ਹੈਗਾ, ਮੂਹਰੇ ਦੇ ਵਿੱਚ ਖਾਦ ਪੈ ਰਹੀ ਹੈ ਡੀ ਏ ਪੀ ਜਾਂ ਕੋਈ ਡੀ ਏ ਪੀ ਵਾਲਾ ਹੋਰ ਖਾਦ ਐਨ ਪੀ ਕੇ ਵਗੈਰਾ ਪੈ ਰਿਹਾ, ਉਹਨੂੰ ਦੋ ਇੰਚ ਡੂੰਘਾ ਬੀਜੋ, ਨਰਮੇ ਨੂੰ ਸਵਾ ਇੰਚ ਡੇਢ ਇੰਚ ਡੂੰਘਾ ਬੀਜੋ, ਤਾਂ ਉਹਦੀ ਜੜ੍ਹਾਂ ਤੋਂ ਦੂਰ ਵੀ ਰਹੇਗਾ ਅਤੇ ਜਦੋਂ ਜੜ੍ਹਾਂ ਉਹਦੇ ਕੋਲੇ ਜਾਣਗੀਆਂ ਤਾਂ ਸਾਰਾ ਹੀ ਮਟੀਰੀਅਲ ਉਹ ਖਾ ਲੈਣਗੀਆਂ ਅਤੇ ਟਾਈਮ ਟੂ ਟਾਈਮ ਉਹਦਾ ਵਿਕਾਸ ਹੋਊਗਾ। ਜੇਕਰ ਪੰਜਾਹ ਸੱਠ ਦਿਨਾਂ ਦਾ ਨਰਮਾ ਹੋ ਚੁੱਕਿਆ ਹੈਗਾ ਤਾਂ ਫਿਰ ਵੀ ਤੁਸੀਂ ਉਹਦੇ ਵਿੱਚ ਪੰਦਰਾਂ ਤੋਂ ਵੀਹ ਕਿਲੋ ਡੀ ਏ ਪੀ ਬਿਜਾਈ ਕਰ ਸਕਦੇ ਹੋ, ਇਹ ਵੀ ਕੰਮ ਖਤਮ। ਹਾਂ, ਜੇ ਤੁਸੀਂ ਸਪਰੇਹਾਂ ਦੇ ਰੂਪ ਵਿੱਚ ਪੈ ਪੂਰਾ ਕਰਨਾ ਚਾਹੁੰਦੇ ਹੈਗੇ ਤਾਂ ਦਲਾਲ ਕੋਲ ਢਾਈ ਕਿਲੋ ਯੂਰੀਆ, ਢਾਈ ਕਿਲੋ ਡੀ ਏ ਪੀ, ਡੇਢ ਸੌ ਗ੍ਰਾਮ ਚੈਲੇਟਡ ਜ਼ਿੰਕ, ਡੇਢ ਸੌ ਲੀਟਰ ਪਾਣੀ, ਅੱਠ ਤੋਂ ਦਸ ਕਨਾਲ ਦੇ ਉੱਪਰ ਸਵੇਰ ਦੇ ਸਮੇਂ ਜਾਂ ਸ਼ਾਮ ਦੇ ਸਮੇਂ ਸਪਰੇਅ ਕਰ ਸਕਦੇ ਹੋ। ਜਾਂ ਕੋਈ ਹੋਰ ਐਨ ਪੀ ਕੇ ਜਿਵੇਂ ਜ਼ੀਰੋ ਬਵੰਜਾ ਚੌਂਤੀ ਜ਼ੀਰੋ, ਉਣੰਜਾ ਬੱਤੀ ਉੱਨੀ ਉੱਨੀ, ਇਹ ਤੁਸੀਂ ਫਸਲ ਦੀਆਂ ਵੱਖੋ ਵੱਖਰੀਆਂ ਸਟੇਜਾਂ ਦੇ ਉੱਤੇ ਵੱਖੋ ਵੱਖਰੀ ਡੋਜ਼ ਦੇ ਸਹਿਤ ਸਪਰੇਅ ਕਰ ਸਕਦੇ ਹੋ। ਪੋਟਾਸ਼, ਪੋਟਾਸ਼ ਬਹੁਤ ਜ਼ਰੂਰੀ ਹੈ। ਪੋਟਾਸ਼ ਤੁਸੀਂ ਇਹ ਦੇਖੋ ਬੂਟੇ ਦਾ ਪਰਿਵਾਰ ਕਿੱਡਾ ਜ਼ਿਆਦਾ ਹੈ, ਬੂਟੇ ਦਾ ਸਾਈਜ਼ ਕਿੱਡਾ ਵੱਡਾ ਹੈਗਾ, ਥੱਲਿਓਂ ਪਾਣੀ ਵੀ ਜਾਣਾ ਹੈਗਾ, ਉੱਪਰੋਂ ਜਾ ਕੇ ਸੂਰਜ ਦੀ ਰੋਸ਼ਨੀ ਹਵਾ ਦੇ ਨਾਲ ਸਾਰਾ ਇੱਕ ਮਿਕਸਚਰ ਇੱਕ ਭੋਜਨ ਬਣਨਾ ਹੈਗਾ, ਉਹ ਭੋਜਨ ਨੂੰ ਉੱਪਰੋਂ ਥੱਲੇ ਤੱਕ, ਥੱਲਿਓਂ ਤਾਂਹ ਤੱਕ ਸਾਰੇ ਕਿਤੇ ਹੀ ਬੂਟੇ ਦੇ ਵਿੱਚ ਫੈਲਾਏ ਫੈਲਾਉਣਾ ਹੈਗਾ। ਤਾਂ ਉਹ ਜਿਹੜੀ ਟਰਾਂਸਪੋਰਟੇਸ਼ਨ ਹੋਣੀ ਹੈ ਸਾਰੀ ਉਹ ਸ਼ੂਗਰ ਬਣਨੀ ਹੈਗੀ ਆ, ਉਹ ਪੋਟਾਸ਼ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ, ਪੋਟਾਸ਼ ਉਹਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਪੋਟਾਸ਼ ਤੋਂ ਬਿਨਾਂ ਸਰਦਾ ਨਹੀਂ ਹੈਗਾ ਬੂਟੇ ਦਾ। ਇਹਨੂੰ ਬਿਜਾਈ ਵੀ ਕਰਨਾ ਚਾਹੀਦਾ, ਪੰਦਰਾਂ ਤੋਂ ਵੀਹ ਕਿੱਲੋ ਪ੍ਰਤੀ ਏਕੜ ਬਿਜਾਈ ਕਰ ਸਕਦੇ ਹੋ। ਐਸ ਓ ਪੀ ਵੀ ਮਾਰਕੀਟ ਦੇ ਵਿੱਚ ਆਉਂਦੀ ਹੈ ਤੁਹਾਨੂੰ, ਸਲਫਰ ਅਤੇ ਪੋਟਾਸ਼ ਦੋਨੋਂ ਹੀ ਬੂਟੇ ਨੂੰ ਚਾਹੀਦੇ ਹੈਗੇ ਨਰਮੇ ਦੇ ਨੂੰ, ਦੋਨੋਂ ਤੁਸੀਂ ਦੇ ਸਕਦੇ ਹੋ, ਦਸ ਤੋਂ ਪੰਦਰਾਂ ਕਿੱਲੋ ਉਹਦੀ ਬਿਜਾਈ ਕਰ ਸਕਦੇ ਹੈਗੇ ਹੋ। ਅਤੇ ਜੇ ਸਪਰੇਹਾਂ ਦੇ ਰੂਪ ਵਿੱਚ ਪੋਟਾਸ਼ੀਅਮ ਨਾਈਟ੍ਰੇਟ ਹੈ, ਤੇਰਾਂ ਜ਼ੀਰੋ ਪੰਤਾਲੀ ਹੈ, ਦੋ ਕਿੱਲੋ ਤੁਸੀਂ ਡੇਢ ਸੌ ਲੀਟਰ ਪਾਣੀ ਵਿੱਚ ਪਾ ਕੇ ਸਪਰੇਅ ਕਰ ਸਕਦੇ ਹੋ, ਬਹੁਤ ਵਧੀਆ ਰਿਜ਼ਲਟ ਹੈ। ਪਰ ਤੁਸੀਂ ਦੇਖੋ ਤੇਰਾਂ ਜ਼ੀਰੋ ਪੰਤਾਲੀ ਜੇ ਤੁਸੀਂ ਕਿਸੇ ਹੋਰ ਚੀਜ਼ ਨਾਲ ਮਿਕਸ ਕਰਦੇ ਹੋ ਤਾਂ ਓਵਰਡੋਜ਼ ਨਾ ਕਰਿਓ। ਹਾਈ ਟੈਂਪਰੇਚਰ 'ਤੇ ਡੇ ਟਾਈਮ ਜੇਕਰ ਤੁਸੀਂ ਸਵੇ- ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਸਪਰੇਅ ਕਰਨਾ ਫੈਸਲਾ ਨਾ ਲਵੋ, ਜੇ ਲੈਂਦੇ ਹੋ ਤਾਂ ਪੱਤੇ ਤੁਹਾਡੇ ਜਲ ਸਕਦੇ ਆ, ਕਿਉਂਕਿ ਇਹ ਵੀ ਇੱਕ ਸਾਲਟ ਹੈ, ਇੱਕ ਲੂਣ ਆ, ਇਹ ਵੀ ਇੱਕ ਕੈਮੀਕਲੀ ਤਿਆਰ ਕੀਤਾ ਗਿਆ ਹੈਗਾ। ਅਤੇ ਬਟ ਜਦੋਂ ਜ਼ਿਆਦਾ ਹੀਟ ਹੁੰਦੀ ਆ ਤਾਂ ਡਾਇਰੈਕਟ ਸਨਲਾਈਟ ਦੇ ਵਿੱਚ ਸਪਰੇਅ ਕਰਦੇ ਆ, ਪਾਣੀ ਉੱਡ ਜਾਂਦਾ। ਜਿਹੜੇ ਇਹ ਸਾਲਟ ਹੈਗੇ ਇਹ ਕਈ ਵਾਰੀ ਪੱਤੇ ਦੇ ਉੱਪਰ ਸਾੜਾ ਪਾਉਂਦੇ ਹੈਗੇ ਆ। ਸਲਫਰ ਸਲਫਰ ਤੁਸੀਂ ਸੁਪਰ ਬਿਜਾਈ ਕੀਤੀ ਹੈ, ਓਕੇ ਰਿਪੋਰਟ ਆ। ਤੁਸੀਂ ਸਲਫਰ ਆਫ ਪੋਟਾਸ਼ ਵਰਤਿਆ ਹੈਗਾ, ਸਲਫੇਟ ਆਫ ਪੋਟਾਸ਼, ਤਾਂ ਉਹ ਵੀ ਓਕੇ ਰਿਪੋਰਟ ਆ। ਤੁਹਾਡੀ ਤੁਸੀਂ ਵੈਸੇ ਸਲਫਰ ਪਾ ਤੀ, ਤੁਹਾਡੀ ਮਿੱਟੀ ਵਿੱਚ ਵੈਸੇ ਜ਼ਿਆਦਾ ਤਾਂ ਓਕੇ ਆ, ਨਹੀਂ ਤਾਂ ਤੁਸੀਂ ਇਹਨੂੰ ਯੂਰੀਆ ਦੇ ਨਾਲ ਮਿਕਸ ਕਰਕੇ ਵੀ ਛੱਟਾ ਦੇ ਸਕਦੇ ਹੋ, ਪਾਣੀ ਦੇ ਵਿੱਚ ਘੋਲ ਕੇ ਵੀ ਪਾਣੀ ਦੇ ਨਾਲ ਚਲਾ ਸਕਦੇ ਹੋ। ਪ੍ਰਤੀ ਏਕੜ ਤਿੰਨ ਚੋਂ ਚਾਰ ਕਿੱਲੋ ਬਹੁਤ ਸਫੀਸ਼ੀਐਂਟ ਆ। ਇਹ ਵੀ ਪ੍ਰੋਟੀਨ ਬਣਨ ਦੇ ਵਿੱਚ ਮਦਦ ਕਰਦੀ ਹੈ। ਪ੍ਰੋਟੀਨ ਦੇ ਨਾਲ ਪਲਾਂਟ ਦਾ ਹਾਈਟ, ਜੁੱਸਾ, ਪੱਤਾ ਸਾਰਾ ਕੁਝ ਹੀ ਬਣਦਾ ਹੈਗਾ। ਤਾਂ ਉਹਦੇ ਨਾਲ ਜਿੱਥੇ ਇਹ ਯੂਰੀਆ ਦਾ ਫੰਕਸ਼ਨ ਵੀ ਵਧਾਉਂਦੀ ਹੈਗੀ ਆ ਅਤੇ ਖੁਦ ਵੀ ਇੱਕ ਫਾਸਫੋਰਸ ਦਾ ਫੰਕਸ਼ਨ ਵੀ ਵਧਾਉਂਦੀ ਹੈਗੀ, ਸਲਫਰ ਵਰਤ ਸਕਦੇ ਹੈਗੇ ਹੋ। ਜ਼ਿੰਕ ਆ ਗਿਆ, ਜ਼ਿੰਕ ਦਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜ਼ਿੰਕ ਤੁਹਾਡੇ ਵੜੇਵਿਆਂ ਦੀ ਗਿਣਤੀ ਇੱਕ ਟੀਂਡੇ ਦੇ ਵਿੱਚ ਡਿਸਾਈਡ ਕਰਦਾ ਹੈਗਾ। ਪੋਲਨ ਟਿਊਬ ਦੇ ਵਿੱਚ ਜਿਹੜੇ ਛੋਟੇ ਛੋਟੇ ਪੋਲਨ ਗ੍ਰੇਨਸ ਨੇ ਉਹਨਾਂ ਨੂੰ ਮਦਦ ਕਰਦਾ ਹੈਗਾ। ਪੋਲਨ ਟਿਊਬ ਵੱਡੀ ਹੋ ਜਾਵੇ ਉਹਦੇ ਲਈ ਵੀ ਇਹ ਮਦਦ ਕਰਦਾ ਹੈਗਾ ਅਤੇ ਟੀਂਡਾ ਵੱਡਾ ਬਣੇ। ਪਰ ਇਹ ਪੋਟਾਸ਼ ਤਾਂ ਬਾਅਦ 'ਚ ਜਾ ਕੇ ਭਰੀ, ਪੋਟਾਸ਼ ਦੇ ਨਾਲ ਤਾਂ ਭੋਜਨ ਬਾਅਦ 'ਚ ਭਰੂਗਾ। ਟੀਂਡੇ ਦੇ ਵਿੱਚ ਪਾਣੀ ਆ, ਉਹਦੇ ਵਿੱਚ ਫਾਈਬਰ ਆ, ਉਹਦੇ ਵਿੱਚ ਓਇਲ ਹੈਗਾ, ਉਹ ਬਾਅਦ 'ਚ ਭਰਨਾ ਹੈਗਾ, ਬਟ ਉਹਦੇ ਸਾਈਜ਼ ਪਹਿਲਾਂ ਡਿਸਾਈਡ ਹੋਣਾ ਬੂਟੇ ਨੇ ਆਪਣੇ ਖੁਰਾਕੀ ਤੱਤਾਂ ਨੂੰ ਧਿਆਨ ਦੇ ਵਿੱਚ ਕਰਕੇ। ਜ਼ਿੰਕ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਪਰੇਅ ਕਰ ਸਕਦੇ ਹੋ। ਜ਼ਿੰਕ ਸਲਫੇਟ ਸਪਰੇਅ ਕਰਨਾ ਇੱਕੀ ਪਰਸੈਂਟ ਵਾਲਾ ਤਾਂ ਤੁਸੀਂ ਪੰਜ ਗ੍ਰਾਮ ਪ੍ਰਤੀ ਲੀਟਰ, ਅਤੇ ਜੇ ਤੁਸੀਂ ਚਿਲੇਟਡ ਜ਼ਿੰਕ ਸਪਰੇਅ ਕਰਨਾ ਡੇਢ ਗ੍ਰਾਮ ਪ੍ਰਤੀ ਲੀਟਰ। ਲਿਕੁਇਡ ਜ਼ਿੰਕ ਸਪਰੇਅ ਕਰਨਾ, ਕਿਸੇ ਨਾਲ ਮਿਕਸ ਨਹੀਂ ਹੋਣਾ ਹੈਗਾ, ਦੋ ਐਮ ਐਲ ਪ੍ਰਤੀ ਲੀਟਰ ਸਪਰੇਅ ਕਰ ਸਕਦੇ ਹੋ। ਅਤੇ ਜ਼ਿੰਕ ਨੂੰ ਘੋਲ ਕੇ ਥੱਲੇ ਦੇਣ ਦੀ ਬਜਾਏ ਤੁਸੀਂ ਜ਼ਿੰਕ ਵਾਲੀ ਸੁਪਰ ਆਉਂਦੀ ਹੈ ਮਾਰਕੀਟ 'ਚ, ਉਹ ਇੱਕ ਕੱਟਾ ਬਿਜਾਈ ਕਰ ਦੇਵੋ, ਉਹਦੇ ਵਿੱਚ ਵੀ ਵਧੀਆ ਜ਼ਿੰਕ ਹੁੰਦਾ। ਬੋਰਨ, ਇਹਨੂੰ ਕਦੇ ਵੀ ਨੀਚੇ ਨਾ ਦਿਓ, ਇਹ ਬਹੁਤ ਘੱਟ ਮਾਤਰਾ 'ਚ ਚਾਹੀਦਾ ਬੂਟੇ ਨੂੰ। ਕਈ ਜਗ੍ਹਾ 'ਤੇ ਇਹ ਜ਼ਿਆਦਾ ਹੈਗਾ ਤਾਂ ਉੱਥੇ ਵੀ ਫਿਰ ਸਮੱਸਿਆ ਕਰਦਾ ਹੈਗਾ। ਇਹਨੂੰ ਦੋ ਵਾਰ ਸਪਰੇਅ ਕਰ ਦਿਓ। ਜਦੋਂ ਤੁਹਾਡਾ ਨ- ਨਰਮਾ ਢਾਈ ਤਿੰਨ ਫੁੱਟ ਦਾ ਹਾਈਟ ਹੈ, ਮਤਲਬ ਹੁਣ ਫਲਾਵਰਿੰਗ ਆਉਣੀ ਸ਼ੁਰੂ ਹੋਣ ਤੋਂ ਪਹਿਲਾਂ ਜਿਹੜੀ ਸਕੇਅਰ ਬਡਸ ਬਣਦੇ ਨੇ ਉੱਥੇ ਹੀ ਇਹਨੂੰ ਇੱਕ ਸਪਰੇਅ ਦਿੱਤਾ ਜਾਵੇ, ਉਸ ਤੋਂ ਦਸ ਦਿਨ ਬਾਅਦ ਸਪਰੇਅ ਦਿੱਤਾ ਜਾਵੇ। ਇੱਕ ਪੂਰੇ ਫੁੱਲ ਆਉਣ ਤੋਂ ਪਹਿਲਾਂ, ਫੁੱਲ ਖਿਲਣ ਤੋਂ ਪਹਿਲਾਂ ਜਿਹੜੀਆਂ ਕਲੀਆਂ ਬਣਦੀਆਂ ਨੇ ਉੱਥੇ ਸਪਰੇਅ ਹੋ ਜਾਵੇ ਇਹਦਾ, ਤਾਂ ਇਹਦਾ ਫੰਕਸ਼ਨ ਪੂਰਾ ਗਾ। ਕੋਈ ਡੋਜ਼ ਜ਼ਿਆਦਾ ਪਾਉਣ ਦੀ ਲੋੜ ਨਹੀਂ। ਇੱਕ ਗ੍ਰਾਮ ਪ੍ਰਤੀ ਲੀਟਰ ਵੀਹ ਪਰਸੈਂਟ ਵਾਲਾ ਤੁਸੀਂ ਬੋਰਨ ਲੈ ਸਕਦੇ ਹੋ। ਮੈਗਨੀਸ਼ੀਅਮ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ। ਮੈਗਨੀਸ਼ੀਅਮ ਤੁਹਾਡੇ ਡੇ ਵਨ ਤੋਂ ਸਟਾਰਟ ਹੋ ਜਾਂਦਾ, ਪੱਤੇ ਲਾਲ ਹੋਣੇ, ਪੱਤਿਆਂ ਦੇ ਵਿੱਚ ਧਾਰੀਆਂ ਬਣਨੀਆਂ, ਪੱਤੇ ਡਿੱਗ ਜਾਣੇ, ਬੂਟੇ ਦੇ ਵਿੱਚ ਪੀਲਾਪਣ ਰਹਿਣਾ, ਬੂਟੇ ਦੇ ਵਿੱਚ ਕਰੜਾਪਣ ਰਹਿਣਾ, ਬੂਟੇ ਦਾ ਕੱਦ ਨਾ ਕਰਨਾ। ਮੈਗਨੀਸ਼ੀਅਮ ਬਹੁਤ, ਮੈਗਨੀਸ਼ੀਅਮ ਨਰਮੇ ਦੇ ਬੂਟੇ ਦੇ ਕਲੋਰੋਫਿਲ ਦਾ ਮੇਨ ਹਿੱਸਾ। ਵੈਸੇ ਤਾਂ ਸਾਰੀ ਬਨਸਪਤੀ ਦੇ ਵਿੱਚ ਸੇਮ ਆ, ਬਟ ਇਹ ਇੱਕ ਜ਼ਰੂਰੀ ਆ, ਇਹ ਤੋਂ ਬਿਨਾਂ ਸਰਨਾ ਨਹੀਂ ਹੈਗਾ। ਤੁਸੀਂ ਹੋਰ ਤੱਤਾਂ ਦੇ ਨਾਲ ਬੂਟੇ ਨੂੰ ਹਰਾ ਭਰਾ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਗੱਲ ਨਹੀਂ ਬਣਨੀ। ਸਪਰੇਅ ਦੇ ਵਿੱਚ ਇਹ ਦਸ ਗ੍ਰਾਮ ਪ੍ਰਤੀ ਲੀਟਰ, ਮਤਲਬ ਇੱਕ ਇੱਕ ਕਿਲੋ ਇੱਕ ਕਿੱਲੇ ਦੇ ਲਈ ਸੌ ਲੀਟਰ ਪਾਣੀ 'ਚ ਵਰਤਿਆ ਜਾ ਸਕਦਾ। ਅਗਰ ਥੱਲੇ ਪਾਉਣਾ ਹੈਗਾ ਤਾਂ ਤੁਸੀਂ ਘੋਲ ਕੇ ਵੀ ਦੇ ਸਕਦੇ ਹੋ, ਸਲਫਰ ਵੀ ਇਹਦੇ ਨਾਲ ਜਾਵੇਗੀ ਤਾਂ ਇਹਦਾ ਕੰਮ ਜ਼ਿਆਦਾ ਵਧੀਆ ਹੋ ਜਾਵੇਗਾ। ਤੁਸੀਂ ਇਸ ਨੂੰ ਪੰਜ ਕਿਲੋ ਪ੍ਰਤੀ ਏਕੜ ਘੋਲ ਕੇ ਚਲਾ ਸਕਦੇ ਹੋ ਪਾਣੀ ਦੇ ਨਾਲ, ਜਾਂ ਫਿਰ ਤੁਸੀਂ ਇਸ ਨੂੰ ਦਸ ਤੋਂ ਪੰਦਰਾਂ ਕਿਲੋ ਪ੍ਰਤੀ ਏਕੜ ਮਿੱਟੀ 'ਚ ਮਿਲਾ ਕੇ ਛਿੱਟਾ ਮਾਰ ਕੇ ਪਾਣੀ ਲਾ ਸਕਦੇ ਹੋ। ਅਤੇ ਇਸ ਤੋਂ ਬਿਨਾਂ ਜਿਹੜੇ ਬਾਕੀ ਮਾਈਕਰੋ ਨਿਊਟਰੀਐਂਟ ਬਣੇ ਨੇ, ਉਹ ਉਹਨਾਂ ਦੀ ਜ਼ਰੂਰਤ ਨਹੀਂ ਹੈਗੀ। ਨਰਮੇ ਦੀ ਫਸਲ ਦੇ ਵਿੱਚ ਇਹ ਤੁਹਾਨੂੰ ਟਾਈਮ ਟੂ ਟਾਈਮ ਕਰਨਾ ਪਏਗਾ। ਜਿਹੜੇ ਪੋਟਾਸ਼ ਵਾਲੇ ਨੇ, ਤੇਰਾਂ ਜ਼ੀਰੋ ਪੰਤਾਲੀ ਨਹੀਂ ਜਾਂ ਹੋਰ ਕੋਈ ਹੈਗਾ, ਉਹਨਾਂ ਨੂੰ ਤੁਸੀਂ ਦੋ ਤੋਂ ਤਿੰਨ ਵਾਰ ਰਿਪੀਟ ਕਰਨਾ ਪਊਗਾ। ਫੁੱਲ ਆਉਣ ਸਮੇਂ, ਫੁੱਲਾਂ ਤੋਂ ਟਿੰਡਿਆਂ ਦਾ ਸਾਈਜ਼ ਬਣ ਰਿਹਾ, ਉਦੋਂ ਵੀ ਸਮੇਂ ਤੁਹਾਨੂੰ ਪੋਟਾਸ਼ ਦੇ ਸਪਰੇਅ ਕਰਨੇ ਪੈਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਮਿਲਦੇ ਤੁਹਾਨੂੰ ਗੁਲਾਬੀ ਸੁੰਡੀ ਦੇ ਸਮੇਂ ਦੇ ਵਿੱਚ ਚੱਲਦੇ ਹੋਏ। ਜਿਹੜੀਆਂ ਵੀਡੀਓ ਆ ਰਹੀਆਂ, ਇਹਨਾਂ ਤੇ ਅਮਲ ਕਰੋ ਤੇ ਹੋਰ ਕਿਸਾਨਾਂ ਵੀਰਾਂ ਨਾਲ ਸ਼ੇਅਰ ਜ਼ਰੂਰ ਕਰੋ। ਬਹੁਤ ਧੰਨਵਾਦ, thank you.